ਸਤਿ ਸ੍ਰੀ ਅਕਾਲ ਜੀ ਆਪ ਸਭ ਨੂੰ, Jass fashion ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਕਾਟਨ ਦੇ ਸੂਟ। ਹਾਂਜੀ, ਅਸੀਂ ਤੁਹਾਨੂੰ ਸੂਟ ਦਿਖਾਵਾਂਗੇ ਜੀ। ਸੋਹਣਾ ਵਰਕ ਕੀਤਾ, ਫਿਨਿਸ਼ਿੰਗ ਆਈ ਆ। ਪੰਦਰਾਂ ਸੌ ਪ੍ਰਾਈਸ ਹੈ ਜੀ ਇਹ ਸੂਟ ਵਾਲੇ ਦਾ। ਆ ਐਸ ਕੇ ਦੇ ਐਸ ਕੇ ਕਾਟਨ ਦੇ ਸੂਟ ਰੈਡੀ ਹੋਇਆ ਜੀ। ਇਹ ਵਾਲਾ ਵੀ ਪੰਦਰਾਂ ਸੌ ਦਾ ਜੀ, ਇਹ ਵਾਲਾ ਵੀ ਜੀ। ਅਗਲਾ ਸੂਟ ਗਏ ਦਿਖਾਉਂਦੇ ਆ। ਬਹੁਤ ਸੋਹਣਾ ਫੈਬਰਿਕ ਹੈ, ਕਾਟਨ ਦਾ ਫੈਬਰਿਕ ਹੈ ਜੀ, ਚੈੱਕ ਵਾਲਾ। ਆਹ ਦੇਖੋ ਜੀ, ਬਾਜੂ ਤੇ ਵਰਕ ਹੈ। ਹਾਂਜੀ, ਬਹੁਤ ਸੋਹਣਾ ਸੂਟ ਹੈ ਜੀ। ਇਹ ਤੇਰਾਂ ਸੌ ਪ੍ਰਾਈਸ ਹੈ ਚੈੱਕ ਵਾਲਾ ਜੀ। ਉਹ ਤੋਂ ਅਗਲਾ ਸੂਟ ਦਿਖਾਉਂਦੇ ਆ ਜੀ। ਆਹ ਇਹਦੀ ਬਾਟਮ ਹੈ। ਆਹ ਜੀ ਬਾਟਮ ਤੇ ਵਰਕ ਕੀਤਾ ਹੋਇਆ, ਬਲੈਕ ਕਲਰ ਚ ਵਰਕ ਹੈ ਜੀ, ਜੋਰਜੱਟ ਦਾ ਵੀ ਵਾਲੀ ਜੋਰਜੱਟ ਹੈ। ਇਹ ਵੀ ਬਹੁਤ ਸੋਹਣਾ ਸਟੱਫ ਹੈ ਜੀ। ਆਹ ਬਾਜੂ ਤਿਆਰ ਕੀਤੇ ਗਏ ਇਹਦੇ ਨਾਲ। ਜੋਰਜੱਟ ਤਿਆਰ ਕੀਤਾ ਹੈ, ਸਟੱਫ ਵੀ ਜੋਰਜੱਟ ਦੀ ਹੈ। ਇਹ ਨਿੱਕੀ ਬੂਟੀ ਚ ਤਿਆਰ ਕੀਤਾ ਗਿਆ। ਬਾਟਮ ਇਹਦੀ ਮੈਚਿੰਗ ਹੈ। ਹਾਂਜੀ, ਅੱਜ ਦੇ ਲਈ ਇੰਨੇ ਸੂਟ ਸੀ ਆਪਣੇ ਰੈਡੀ ਕੀਤੇ ਹੋਏ, ਹੋਰ ਸੂਟ ਸੀ ਜੀ ਬਣ ਰਹੇ ਆ। ਤੇ ਅੱਜ ਦੇ ਲਈ ਸੀ, ਤੁਸੀਂ ਕਿਸੇ ਵੀ ਕਲਰ ਤੇ ਤੁਸੀਂ ਰੈਡੀ ਕਰਵਾਉਣਾ ਹੋਵੇ ਸੂਟ। ਹਾਂਜੀ, ਅੱਜ ਦੇ ਲਈ ਇੰਨੇ ਸੂਟ ਸੀ, ਹੋਰ ਸੂਟ ਬਣ ਕੇ ਰੈਡੀ ਹੋ ਰਹੇ ਆ। ਅੱਜ ਦੇ ਲਈ ਇੰਨੇ ਸੀ। ਤੁਸੀਂ ਕੋਈ ਵੀ ਵਰਕ ਕਰਵਾਉਣਾ ਹੋਵੇ, ਕਿਸੇ ਸੂਟ ਤੇ ਵਰਕ ਸਟੱਫ ਤੇ ਕਰਵਾਉਣਾ ਹੋਵੇ, ਸਾਡੇ ਰੇਟ ਜਾਇਜ਼ ਹੈ ਜੀ। ਤੁਸੀਂ ਵੀ ਕਿਸੇ ਸਟੱਫ ਤੇ ਕਰਵਾਉਣਾ ਹੋਵੇ ਤਾਂ ਸਾਥੋਂ ਕਰਵਾ ਸਕਦੇ ਹੋ, WhatsApp message ਕਰ ਸਕਦੇ ਆ।